Con el futuro.
Ah, vale.
Inshallah.
तो कराने का 2000
हाँ, 2000 यूरो लिया इनको घर का।
ਕਹਿੰਦੇ ਹੁੰਦੇ ਸੀ ਤੇ ਗੱਲਾਂ ਬਾਤਾਂ ਮਾਰ ਕੇ।
आपका वीडियो मैं हमेशा देखता हूँ, आप बहुत नाइस बंदा है।
Thank you. ਅੱਜ ਬਿਜ਼ਨਸ ਤਕੜੇ ਤਕੜੇ ਲਾਈ ਬੈਠੇ ਆ, ਰੈਜ਼ੀਡੈਂਸ ਤੇ ਪਾਸਪੋਰਟ ਘੁਮਾ ਨਹੀਂ ਸਕਦਾ, ਉਹ ਤਾਂ ਲੜਾਈ ਭਾਲਦੇ ਆ। ਇਨਡਿਸਪੈਂਸੀਬਲ ਗੱਲ ਆ ਜਿਹੜੀ ਤੁਹਾਨੂੰ ਸਮਝਣੀ ਚਾਹੀਦੀ ਆ। ਤੁਹਾਡਾ ਇਸ ਵੀਡੀਓ ਵਿੱਚ ਬਹੁਤ ਬਹੁਤ ਸਵਾਗਤ ਕਰਦਾ ਤੇ ਅੱਜ ਆਪਾਂ ਗੱਲ ਕਰਾਂਗੇ ਨਵੀਂ ਨਵੀਂ ਵੀਡੀਓ। ਜੇਕਰ ਵੀਡੀਓ ਚੰਗੀ ਲੱਗਦੀ ਹੈ, ਵੈਲ ਐਂਡ ਗੁੱਡ ਆ, ਨਹੀਂ ਮੇਰੇ ਅੱਗੇ ਕਿਸੇ ਭੈਣ ਭਰਾ ਨੂੰ ਸ਼ੇਅਰ ਕਰ ਦਿਓ। ਤੇ ਆਪਾਂ ਕਰਦੇ ਆ ਵੀਡੀਓ ਸਟਾਰਟ। ਵੀਡੀਓ ਬੜੀ ਹੀ ਇੰਟਰਸਟਿੰਗ ਆ। ਜਿਹੜੇ ਸਾਡੇ ਪੁਰਾਣੇ ਸੱਜਣ ਬੇਲੀ, ਸਾਡੇ ਵੱਡ ਵਡੇਰੇ ਜਿਹੜੇ ਇੱਥੇ ਆਏ ਸੀ, ਉਹ ਕੀ ਕਰਦੇ ਸੀ, ਉਹ ਪਹਿਲਾ ਸਟੈਪ ਉਹ ਕਿੱਥੇ ਆਉਂਦੇ ਸੀ, ਉਹਨਾਂ ਨੂੰ ਜਗ੍ਹਾ ਕਿਹੜੀ ਮਿਲਦੀ ਸੀ, ਉਹ ਤੁਹਾਨੂੰ ਮੈਂ ਜਗ੍ਹਾ ਵਿਖਾਊਂਗਾ ਜੋ ਕਿ ਬੜੀ ਹੀ ਮਸ਼ਹੂਰ ਆ ਬਾਰਸੀਲੋਨਾ ਦੇ ਵਿੱਚ। ਤੁਸੀਂ ਵੇਖ ਕੇ ਹੈਰਾਨ ਹੋਵੋਗੇ, ਐਸੀਆਂ ਜਗ੍ਹਾ ਜਿੱਥੇ ਕਿ ਸਾਰੇ ਬੰਦੇ ਇਕੱਠੇ ਹੁੰਦੇ ਸੀ। ਮੈਂ ਤੁਹਾਨੂੰ ਉਹ ਜਗ੍ਹਾ ਤੇ ਲੈ ਕੇ ਚੱਲਦਾ ਤੇ ਤੁਹਾਡੀ ਕਰਾਉਣਾ ਉੱਥੇ ਸੈਰ, ਤੁਹਾਨੂੰ ਦੇਣਾ information ਉਹਦੇ ਬਾਰੇ। ਅੱਜ ਉੱਥੇ ਕੀ ਹੁੰਦਾ ਤੇ ਪਹਿਲਾਂ ਉੱਥੇ ਕੀ ਕਰਦੇ ਸੀ, ਸਾਰੇ ਸੱਜਣ ਬੇਲੀ ਉੱਥੇ ਇਕੱਠੇ ਹੁੰਦੇ ਸੀ ਤੇ ਉਹ ਕਿਹੜੀ ਜਗ੍ਹਾ ਆਪਾਂ ਵੇਖਣ ਚੱਲਦੇ ਹਾਂ। ਆਜੋ ਵੀਡੀਓ ਦੇ ਨਾਲ। ਹਾਂਜੀ ਦੋਸਤੋ, ਆ ਗਿਆ ਆਪਾਂ ਉਹ ਜਗ੍ਹਾ ਤੇ ਜਿਹੜੀ ਮੈਂ ਜਗ੍ਹਾ ਤੁਹਾਨੂੰ ਦਿਖਾਉਣੀ ਸੀ। ਜਗ੍ਹਾ ਕਿਹੜੀ ਹੈ? ਰੰਬਲਾ ਰਵਾਲ, ਜਿਹੜੇ ਇਹਨੂੰ ਕਿਹਾ ਜਾਂਦਾ ਪਰੇਸ਼ਾਨ ਰੰਬਲਾ। ਹਾਂਜੀ, ਇੱਥੇ ਇੱਕ ਆਪਾਂ ਨੂੰ ਬੰਦਾ ਮਿਲਿਆ, ਮੇਰਾ ਮਾਈਕ ਚੱਲਦਾ। ਇੱਥੇ ਬੰਦਾ ਮਿਲਿਆ, ਉਹ ਕਹਿੰਦਾ ਮੈਂ ਤੁਹਾਨੂੰ ਦੱਸਦਾ ਇਹਦੇ ਬਾਰੇ, ਕਸਤਿਆਨੋ ਵਿੱਚ ਦੱਸੂਗਾ। ਵੇਹਨੇ ਆਪਾਂ ਨੂੰ ਕੀ ਸਮਝਾਉਣ ਦੀ ਕੋਸ਼ਿਸ਼ ਕਰਦਾ। ਰੰਬਲਾ ਰਵਾਲ ਤੇ ਜੋ ਪਹਿਲਾਂ ਪਰੇਸ਼ਾਨ ਬੰਦੇ ਬਹਿੰਦੇ ਹੁੰਦੇ ਸੀ, ਉਹਨਾਂ ਬਾਰੇ ਗੱਲ ਕਰੋ। ਰੰਬਲਾ ਰਵਾਲ ਜੋ ਕਿ ਬਹੁਤ ਪੁਰਾਣੇ ਬੰਦੇ ਇੱਥੇ ਆਉਂਦੇ ਸੀ ਤੇ ਉਹਨਾਂ ਕੋਲ ਘਰ ਰਿਹਾਇਸ਼ ਜਾਂ ਰਹਿਣ ਨੂੰ ਕੋਈ ਜਗ੍ਹਾ ਨਹੀਂ ਹੁੰਦੀ, ਸਾਰੇ ਬੰਦੇ ਇਸ ਜਗ੍ਹਾ ਤੇ ਬਹਿੰਦੇ ਜਿਹੜੀ ਜਗ੍ਹਾ ਤੁਸੀਂ ਦੇਖਦੇ ਆ। ਤੇ ਆਪਾਂ ਨੂੰ ਮਿਲਿਆ ਇੱਕ ਬੰਦਾ ਤੇ ਇਹ ਕਹਿੰਦਾ ਭਾਈ ਮੈਂ ਤੁਹਾਨੂੰ ਬੋਲ ਕੇ ਦੱਸੂਗਾ ਤੇ ਕੀ ਕੁਛ ਆ। Espera, señor. Hola, señor. Ahora dígame, ¿cómo está?
Yo bien, bien.
¿Usted vive aquí?
Pues yo vivo aquí, claro, sí, De 1995, casi 30 años.
¿De qué? Sí. Aquí.
30 años.
Muchos años.
Este no estaba el barrio este, este no está el árbol.
Ah, vale.
Una calle pequeñita ahí y una otra aquí, ya está.
Vale.
No había más.
Vale.
Y había menos gente, había menos pakistaníes, indios allí, pocos. Había 10 personas, 20 como mucho aquí.
Ah, vale. Ah.
Aquí no había ninguna tienda de pakistaníes.
Este tienda no antes hay.
Nada. En la Rambla, sí, en Rambla Flores. Y este Rambla no estaba, eso lo han tirado los edificios, lo han tirado y le han puesto Rambla.
Sí.
Han puesto esta Rambla, esa una calle estrecha, baja coche y otro sube ahí.
Ah.
Y nada más, y había poca gente.
Vale. Espera, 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 yo explicar mi idioma.
Ok.
ਤੇ ਇਹ ਬਾਪੂ ਨੇ ਆਪਾਂ ਨੂੰ ਗੱਲ ਦੱਸੀ, ਕਹਿੰਦਾ ਮੈਂ ਘੱਟੋ ਘੱਟ 30 ਸਾਲਾਂ ਤੋਂ ਇੱਥੇ ਰਹਿਣਾ, 30 ਸਾਲ, 30 años ਇੱਥੇ ਰਹਿੰਦਾ ਪਿਆ 30 ਸਾਲਾਂ ਤੋਂ। ਤੇ ਇਹਨੇ ਕਹਿੰਦਾ ਵੀ ਇੱਥੇ ਕਹਿੰਦਾ ਕੁਝ ਵੀ ਨਹੀਂ ਸੀਗਾ ਪਹਿਲਾਂ, ਕੱਚੀਆਂ ਸੜਕਾਂ ਸੀ ਤੇ ਗੱਡੀਆਂ ਕ੍ਰਾਸ ਹੋ ਜਾਂਦੀਆਂ ਸੀ। ਬੜਾ ਪੁਰਾਣਾ ਸੀ ਸਮਾਂ, ਇੱਥੇ ਨਾ ਦੁਕਾਨਾਂ ਸੀ ਆਪਣੀਆਂ ਤੇ ਬੜਾ ਓਲਡ ਜਿਹਾ ਕਲਚਰ ਸੀਗਾ ਇੱਥੇ। ਆ ਜਿਹੜੇ ਰੋਡ ਪੱਕੇ ਕਰਤੇ ਇਹਨਾਂ ਨੇ, ਪਾਰਕ ਬਣਾਤੇ, ਇਹ ਨਹੀਂ ਹੁੰਦੇ ਸੀਗੇ। ਤੇ ਇੱਥੇ 30 ਸਾਲਾਂ ਤੋਂ ਇਹ ਬੰਦਾ ਰਹਿੰਦਾ, 30 años vive aquí, señor. Señor ਨੂੰ ਹੋਰ ਗੱਲਾਂ ਪਤਾ। Señor, ¿qué sabe más para este lugar?
Pues mira, yo te digo que antiguamente no está el hotel, no está, No está Ramla, ni este árboles, ni nada, ni bares, ni las tiendas, ni nada.
Sí, aquí hay hotel, claro. Vale.
Este es una calle estrecha, la gente vivía aquí, aquí un pisos, aquí un pisos, vivían de las personas y la han tiraron edificios, lo han rompieron todo, le arreglaron, de hecho esta Rambla. Entonces en 2000, 2005 empezó a venir la gente de fuera, de Pakistán, de India, hasta 2005, 2010.
2015. Vale, vale, vale.
Empezó a venir la gente poco a poco, 2000, 2002, 3, 8, cuando meta más, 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 más gente, más gente. Bangladesh no estaba antes.
Ah, vale.
Antes Bangladesh no había, Bangladesh no había aquí nada.
Vale.
Había un poco de pakistaníes, un poco de India en la Rambla, otra Rambla.
Ah, vale.
Y los marroquíes que llevan algunos aquí ya es mucho tiempo, eso sí.
Vale.
Y al final la arreglaron y se quedó bonito, pero ahora como está ahora ya ves cómo va. Mucha Gente extranjería de todo el mundo.
vale.
Ahora estamos bien, ¿no?
Sí, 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 yo gusto también.
¿Está lo gustado ahora cómo estaba?
Sí, sí, sí.
A la gente de mucho gusto.
Sí, pero ahora esta gente de la India, de la Pakistán, hecha mucho, mucho bien.
Para que lo saben cómo va esta.
Ah.
Tenía una historia este el barrio.
¿Qué historia?
Este el barrio, pues mira, antiguamente había muchos españoles.
Sí.
Y ahora ya la largaron, se ha ido al pueblo fuera y han quedado como son extranjeros todo aquí. De Argelia, de Marruecos, de India, de Pakistán, de Bangladesh, de Nepal, de Filipinas, de mundo.
Todo mundo, todo mundo.
Aquí en Arrabal internacional. Han puesto internacional ahora.
Ah, vale, antes. Vale,
Pero más o menos vamos bien viviendo con todos juntos. Ya ves si puedes adelantar el piso al camino más adelante con el futuro.
Ah, vale.
Inshallah.
Ah, gracias, señor. Gracias, señor. Adiós. ਲਓ ਜੀ, ਤੁਹਾਨੂੰ ਹੁਣ ਦਿਖਾਉਣੇ ਵੱਡਾ ਜਾਨਵਰ, ਦੇਖਣ ਦੀ ਕੋਸ਼ਿਸ਼ ਕਰੋ, ਬਿੱਲਾ। ਇਹ ਇੱਥੇ ਬਣਾਇਆ ਇਹਨਾਂ ਨੇ ਬਿੱਲਾ। ਬਿੱਲਾ ਬਣਾਇਆ ਕਿਉਂ? ਇਹ ਰਮਲਾ ਰਵਾਲ ਜਿਹੜਾ ਪਰੇਸ਼ਾਨ ਰਮਲਾ, ਉੱਥੇ ਬਹੁਤ ਵੱਡਾ ਬਿੱਲਾ ਬਣਿਆ ਹੋਇਆ। ਤੁਹਾਨੂੰ ਦੂਰੋਂ ਹੀ ਝਲਕੀ ਵਿਖਾਵਾਂ ਕਿੰਨਾ ਵੱਡਾ ਹੈ। ਲਓ ਦੇਖੋ ਨਜ਼ਾਰਾ, ਇਹ ਬਣਿਆ ਦੀ ਨਿਸ਼ਾਨੀ ਹੈ। ਇਹ ਬਿੱਲੀ ਵਾਲਾ ਰਮਲਾ ਵੀ ਕਹਿ ਦਿੰਦੇ ਆ, ਟੱਲੀ ਬੰਨ੍ਹੀ ਵੀ ਆ। ਇਹ ਬਿੱਲੀ ਵਾਲਾ ਰਮਲਾ ਕਹਿੰਦੇ, ਵੈਸੇ ਹੈ ਬਿੱਲਾ ਏ।
ਤੇ ਇਹ ਤੁਸੀਂ ਦੇਖ ਸਕਦੇ ਆ, ਇੱਥੇ ਉਹ ਜਿਹੜੇ ਬਾਬੇ ਨੇ ਗੱਲ ਕੀਤੀ, ਉਹ ਪਰੇਸ਼ਾਨ ਰੰਬਲਾ, ਜੋ ਕਿ ਇੱਥੇ ਲੋਕ ਆ ਕੇ ਆਪਦੀਆਂ ਗੱਲਾਂ ਬਾਤਾਂ ਡਿਸਕਸ਼ਨ ਕਰਦੇ ਹੁੰਦੇ ਸੀ ਤੇ ਆਪਣੀਆਂ ਗੱਲਾਂ ਬਾਤਾਂ ਸੁਣ ਕੇ ਤੇ ਆਪਦੇ ਕੋਈ ਮਸਲੇ ਹੱਲ ਕਰਦੇ ਹੁੰਦੇ ਸੀ, ਉਹ ਜਗ੍ਹਾ ਹੈਗੀ ਆ। ਤੇ ਇਸ ਲਈ ਇਹ ਜਗ੍ਹਾ ਬੜੀ ਮਸ਼ਹੂਰ ਆ ਸਾਡੇ ਪੁਰਾਣੇ ਬੰਦਿਆਂ ਲਈ। ਸਾਡੇ ਪੰਜਾਬੀ ਭਰਾ ਇੱਥੇ ਆਉਂਦੇ ਹੁੰਦੇ ਸੀ, ਪਾਕਿਸਤਾਨ, ਇੰਡੀਆ, ਬੰਗਲਾਦੇਸ਼, ਸਾਰੇ ਸਾਡੇ ਪੰਜਾਬੀ ਭਰਾ ਇੱਥੇ ਆਉਂਦੇ ਹੁੰਦੇ ਸੀ। ਉਹ ਬੰਦੇ ਇੱਥੇ ਰਹਿੰਦੇ ਰਹੇ ਆ, ਇੱਥੇ ਬਹਿ ਕੇ ਸਲਾਹਾਂ ਕਰਦੇ ਸੀ। ਉਹਨਾਂ ਕੋਲ ਘਰ ਨਹੀਂ ਹੁੰਦੇ ਸੀ, ਉਹਨਾਂ ਕੋਲ ਰਹਿਣ ਨੂੰ ਜਗ੍ਹਾ ਨਹੀਂ ਹੁੰਦੀ ਸੀ, ਉਹਨਾਂ ਕੋਲ ਕੰਮ ਵੀ ਨਹੀਂ ਹੁੰਦਾ। ਜਦੋਂ ਕਿਤੇ immigration ਖੁੱਲਣੀ, ਜਦੋਂ ਕਿਤੇ ਆਉਣਾ ਤੇ ਇਸ ਬਿੱਲੀ ਦੇ ਕੋਲੇ ਆ ਕੇ ਉਹਨਾਂ ਨੇ ਇਹ ਜਗ੍ਹਾ, ਅੱਜ ਕੱਲ੍ਹ ਵੀ ਲੋਕ ਸਾਡੇ ਬੜੇ ਬੈਠੇ ਰਹਿੰਦੇ ਆ, ਗੱਲਾਂ ਬਾਤਾਂ ਮਾਰਦੇ ਰਹਿੰਦੇ। ਉਦੋਂ ਵੀ ਲੋਕ ਪਹਿਲਾਂ ਬਹਿੰਦੇ ਹੁੰਦੇ ਸੀ ਇੱਥੇ। ਇਹ ਜਗ੍ਹਾ ਪੁਰਾਣੀ ਬੜੀ ਆ ਤੇ ਤੁਸੀਂ ਜਗ੍ਹਾ ਦੇਖ ਸਕਦੇ, ਮੈਂ ਜਿਹੜੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਪਿਆ। ਇੱਥੇ ਅੱਜ ਹੁਣ ਇਹਨਾਂ ਨੇ ਅਪਡੇਟ ਕਰਤਾ ਮਾੜਾ ਜਿਹਾ ਤੇ ਇੱਥੇ ਜਗ੍ਹਾ ਚੰਗੀ ਕਰਤੀ ਆ ਤੇ ਲੋਕ ਬਹਿ ਬੂ ਕੇ ਆਪਦਾ ਇੰਜੋਏ ਕਰ ਲੈਂਦੇ ਆ। ਪਹਿਲਾਂ ਲੋਕ, ਜਿਵੇਂ ਬਾਪੂ ਦੱਸਦਾ ਵੀ ਇੱਥੇ ਨਾ ਹੋਟਲ ਸੀਗੇ, ਨਾ ਰੈਸਟੋਰੈਂਟ ਸੀਗੇ, ਨਾ ਹੋਟਲ ਸੀਗੇ, ਨਾ ਰੈਸਟੋਰੈਂਟ ਸੀਗੇ ਤੇ ਨਾ ਹੀ ਇੱਥੇ ਕੋਈ ਬੰਦਾ ਸਾਡਾ, ਨੇਪਾਲੀ ਬੰਦੇ ਘੱਟ ਸੀਗੇ, ਬੰਗਲਾਦੇਸ਼ ਦੇ ਵੀ ਘੱਟ ਸੀਗੇ। ਸਾਡੇ ਬੰਦੇ ਸੀਗੇ ਜ਼ਿਆਦੇ ਇੰਡੀਆ ਤੇ ਪਾਕਿਸਤਾਨ ਦੇ। ਤੇ ਇੱਥੇ ਲੋਕਾਂ ਨੂੰ ਰਹਿਣ ਨੂੰ ਜਗ੍ਹਾ ਨਹੀਂ ਮਿਲਦੀ ਸੀ। ਇਹ ਸੜਕਾਂ ਪੱਕੀਆਂ ਨਹੀਂ ਸੀਗੀਆਂ। ਇਹ ਜਿਹੜੇ ਦਰਖਤ ਨੇ ਲਾਤੇ ਇਹਨਾਂ ਨੇ, ਆਹ ਦਰਖਤ ਜਿਹੜੇ ਲੱਗੇ ਹੋਏ ਆ, ਆਹ ਜਿਹੜੇ ਦਰਖਤ ਲੱਗੇ ਆ ਨਾ ਸਾਰੇ, ਇਹ ਵੀ ਉਦੋਂ ਹੈ ਨਹੀਂ ਸੀ। ਸਾਰੇ ਦਰਖਤ ਪਲੇਨ ਹੁੰਦਾ, ਆਹ ਜਗ੍ਹਾ ਕੱਚੀ ਹੁੰਦੀ ਸੀਗੀ। ਜਿੱਥੇ ਮੈਂ ਖੜਾ, ਇਹ ਜਗ੍ਹਾ ਕੱਚੀ ਹੁੰਦੀ ਸੀ ਸਾਰੀ। ਇਹ ਜਗ੍ਹਾ ਵੀ ਇਹਨਾਂ ਨੇ ਪੱਕੀ ਕੀਤੀ ਹੈ ਤੇ ਹੁਣ ਲੋਕ ਇੱਥੇ ਵੱਧ ਤੋਂ ਵੱਧ ਆ ਗਏ। ਇੱਥੇ ਹੁਣ ਹੋਰ ਕੰਟਰੀਆਂ ਤੋਂ ਵੀ ਬੜੇ ਲੋਕ ਇੱਥੇ ਤੱਕ ਆ ਗਏ ਆ। ਤੇ ਪਹਿਲਾਂ ਪੁਰਾਣੇ ਜ਼ਮਾਨੇ ਵਿੱਚ ਤੁਹਾਨੂੰ ਦੱਸਿਆ ਕੀ ਹੁੰਦਾ ਸੀ, ਇਹ ਸਾਰਾ ਕੱਚਾ ਏਰੀਆ ਹੁੰਦਾ ਸੀ ਤੇ ਲੋਕ ਵਿਚਾਰੇ ਇੱਥੇ ਟੈਨਸ਼ਨ ਦੇ ਵਿੱਚ ਬਹਿੰਦੇ ਹੁੰਦੇ ਸੀ। ਤੇ ਇਹ ਪਰੇਸ਼ਾਨ ਰੰਬਲਾ ਸਾਡੇ ਪੰਜਾਬੀਆਂ ਨੇ ਨਾਂ ਇਹਦਾ ਪਾਇਆ, ਇਹਦਾ ਨਾਂ ਪਰੇਸ਼ਾਨ ਰੰਬਲਾ। ਵੈਸੇ ਇਹਦਾ ਨਾਂ ਹੈਗਾ ਰੰਬਲਾ ਰਵਾਲ ਤੇ ਸਾਡੇ ਬੰਦੇ ਕਹਿੰਦੇ ਆ ਪਰੇਸ਼ਾਨ ਰੰਬਲਾ ਜਾਂ ਬਿੱਲੀ ਵਾਲਾ ਰੰਬਲਾ। ਇੱਥੇ ਉਹਨਾਂ ਨੂੰ ਨਾਰਮਲੀ ਪਤਾ ਲੱਗ ਜਾਂਦਾ, ਕਿਉਂਕਿ ਜਦੋਂ ਵੀ ਸਾਡੇ ਕਿਸੇ ਭਰਾ ਨੇ ਆਉਣਾ, ਉਹ ਪੜ੍ਹੇ ਲਿਖੇ ਘੱਟ ਹੁੰਦੇ ਸੀ, ਉਹਨਾਂ ਨੇ ਬਿੱਲੀ ਵਾਲਾ ਰੰਬਲਾ ਕਹਿ ਦੇਣਾ ਜਾਂ ਪਰੇਸ਼ਾਨ ਰੰਬਲਾ ਕਹਿ ਦੇਣਾ। ਜਦੋਂ immigration ਓਪਨ ਹੁੰਦੀ, ਸਾਰੇ ਯੂਰਪ ਦੇ ਵਿੱਚੋਂ ਜਾਂ ਪੂਰੇ ਵਰਲਡ ਚੋਂ ਜਿੱਥੋਂ ਬੰਦਾ ਆਉਂਦਾ ਹੁੰਦਾ ਸੀ ਸਾਡਾ, ਤੇ ਉਹਨੂੰ ਕਹਿ ਦੇਣਾ ਜੀ ਪਰੇਸ਼ਾਨ ਰੰਬਲਾ, ਪਰੇਸ਼ਾਨ ਰੰਬਲਾ। ਤਾਂ ਤੁਹਾਨੂੰ ਵਾਰ-ਵਾਰ ਦੱਸਦਾ, ਇੱਥੇ ਲੋਕ ਡਿਸਕਸ਼ਨ ਕਰਦੇ ਹੁੰਦੇ ਸੀ ਬਹਿ ਕੇ, ਟੈਨਸ਼ਨ ਦੀਆਂ ਗੱਲਾਂ ਜਾਂ ਮਸਲੇ ਹੱਲ ਕਰਦੇ ਹੁੰਦੇ ਸੀ। ਤੇ ਇੱਥੋਂ ਦੀ ਇੱਕ ਗੱਲ ਮੈਂ ਹੋਰ ਦੱਸਾਂ, ਜੋ ਕਿ ਬੜੀ ਮੋਰ ਮੋਰ ਇੰਡਿਸਪੈਂਸੀਬਲ ਗੱਲ ਆ, ਜਿਹੜੀ ਤੁਹਾਨੂੰ ਸਮਝਣੀ ਚਾਹੀਦੀ ਆ। ਕਿਹੜੀ ਗੱਲ ਆ? ਵੀ ਜਿਹੜੇ ਸਾਡੇ ਭਰਾ ਇੱਥੇ ਆਉਂਦੇ ਆ ਨਵੇਂ, ਜਿਹੜੇ ਬੰਦੇ ਆ ਗਏ ਇੱਥੇ ਨਵੇਂ, ਉਹਨਾਂ ਨੂੰ ਕੀ ਦਿੱਕਤ ਹੋ ਸਕਦੀ ਹੈ? ਇਸ ਥਾਂ ਤੇ ਹੁਣ ਰਾਤ ਨੂੰ ਬੰਦਾ ਇਕੱਲਾ ਨਹੀਂ ਆ ਸਕਦਾ। ਇਹ ਤੁਹਾਨੂੰ ਮੈਂ ਗੱਲ ਸਮਝਾਉਣ ਦੀ ਕੋਸ਼ਿਸ਼ ਕਰਾਂ, ਇਸ ਜਗ੍ਹਾ ਤੇ ਰਾਤ ਨੂੰ ਜੇ ਇਕੱਲੇ ਆਓਗੇ ਤੇ ਚੋਰੀ ਡਕੈਤੀ ਬਹੁਤ ਹੁੰਦੀ ਆ। ਇੱਥੇ ਬੜੇ ਬੰਦੇ ਤੁਹਾਡਾ ਫੋਨ ਸਨੈਚਿੰਗ ਕਰ ਲੈਂਦੇ ਆ, ਕੋਈ ਪੈਸੇ ਖੋਹ ਲੈਂਦੇ ਆ। ਇੱਥੇ ਬੰਦੇ ਨਸ਼ੇ ਵਾਲੇ ਵੀ ਬੜੇ ਬੈਠੇ ਆ। ਇੱਥੇ ਬੰਦੇ ਜਿਹੜੇ ਪੀਂਦੇ ਖਾਂਦੇ ਆ ਨਾ ਜਿਹੜੇ ਬੰਦੇ, ਮੈਂ ਕੈਮਰਾ ਘੁਮਾ ਨਹੀਂ ਸਕਦਾ, ਉਹ ਤਾਂ ਲੜਾਈ ਭਾਲਦੇ ਆ। ਤੇ ਇੱਥੇ ਤੁਸੀਂ ਰਾਤ ਨੂੰ ਨਹੀਂ ਆ ਸਕਦੇ। ਮੇਰੇ ਦੋਸਤ ਦੀ ਇੱਕ ਦੀ ਮੈਂ ਗੱਲ ਸੁਣਾਉਣ ਲੱਗਾ, ਜੋ ਕਿ ਰਾਤ ਦੇ ਟਾਈਮ ਇੱਥੇ ਇਕੱਲਾ ਲੰਘਿਆ, ਉਹਦੇ ਕੋਲੋਂ ਮੋਬਾਈਲ ਖੋਹਿਆ ਗਿਆ, ਉਹਦੇ ਕੋਲੋਂ ਪੈਸੇ ਖੋਹੇ ਗਏ। ਤੇ ਬਾਅਦ ਵਿੱਚ ਇੱਥੋਂ ਦੀ ਜਿਹੜੀ ਪੁਲਿਸ ਆ, ਬੜਾ ਕੋਆਪਰੇਟ ਕਰਦੀ ਹੈ, ਹੈਲਪ ਕਰਦੀ ਹੈ। ਉਹਨਾਂ ਨੇ ਪੁਲਿਸ ਨੇ ਗੱਡੀ 'ਚ ਬਹਾਇਆ ਬੰਦੇ ਨੂੰ ਤੇ ਕਿਹਾ ਵੀ ਚਲੋ ਵੀ ਤੂੰ ਵਿੱਚ ਬਹਿ ਕੇ ਬੰਦਾ ਲੱਭ, ਤੈਨੂੰ ਸਾਰੀ ਗੱਡੀ ਇੱਥੇ ਘੁਮਾਉਂਦੇ ਆ ਚਾਰੇ ਪਾਸੇ, ਤੇ ਤੈਨੂੰ ਜੇ ਜਗ੍ਹਾ ਲੱਭਦੀ, ਉਹ ਬੰਦਾ ਲੱਭਦੀ, ਸਾਨੂੰ ਦੱਸ, ਤੇਰਾ ਸਮਾਨ ਵਾਪਸ ਕਰਾਈਏ, ਬਟ ਬਾਅਦ ਚੋਂ ਕਿੱਥੇ ਬੰਦਾ ਲੱਭਦਾ। ਇਸ ਲਈ ਇੱਥੇ ਇਹ ਵੀ ਡੇਂਜਰ ਚੀਜ਼ ਆ। ਇੱਥੇ ਰਾਤ ਨੂੰ ਤੁਸੀਂ ਇਕੱਲੇ ਨਹੀਂ ਲੰਘ ਸਕਦੇ। ਇੱਥੇ ਟੂਰਿਸਟ ਦੇਖਦੇ ਆ ਤੇ ਤੁਹਾਡਾ ਮੋਬਾਈਲ ਸਨੈਚਿੰਗ ਕਰਨਾ ਜਾਂ ਤੁਹਾਡੇ ਤੋਂ ਪੈਸੇ ਖੋਹਣੇ, ਇਹ ਨਾਰਮਲ ਜਿਹੀ ਗੱਲ ਆ। ਇਹ ਚੀਜ਼ਾਂ ਤੋਂ ਤੁਸੀਂ ਬਚਣਾ ਇੱਥੇ ਜੇ ਆਉਣਾ, ਤੇ ਇਹ ਚੀਜ਼ਾਂ ਵੀ ਇੱਥੇ ਬਹੁਤ ਜ਼ਿਆਦੀਆਂ ਹੈਗੀਆਂ। ਜੇ ਕੋਈ ਸਾਡਾ ਪੰਜਾਬੀ ਭਰਾ ਇੱਥੇ ਹੋਇਆ ਤੇ ਮੈਂ ਤੁਹਾਨੂੰ ਕਲੀਅਰ ਕਰਾਉਣ ਦੀ ਵੀ ਕੋਸ਼ਿਸ਼ ਕਰੂੰਗਾ, ਇੱਥੇ ਕੀ ਹੁੰਦਾ ਤੇ ਕਿਵੇਂ ਹੁੰਦਾ, ਸਾਰੀ ਗੱਲ ਤੁਹਾਨੂੰ ਉਹ ਕਲੀਅਰਲੀ ਦੱਸ ਰਿਹਾ। ਇੱਥੇ ਕਈ ਤਰ੍ਹਾਂ ਦੇ ਇਤਿਹਾਸ ਜੁੜੇ ਹੋਏ ਆ। ਇੱਥੇ ਕਈ ਸਾਡੇ ਪੰਜਾਬੀ ਭਰਾ ਜੋ ਅੱਜ ਬਿਜ਼ਨਸ ਤਕੜੇ ਤਕੜੇ ਲਾਈ ਬੈਠੇ ਆ, ਰੈਜ਼ੀਡੈਂਸ ਤੇ ਪਾਸਪੋਰਟ, ਨੈਸ਼ਨੈਲਿਟੀਆਂ ਲਈ ਬੈਠੇ ਆ, ਉਹ ਸਾਰੇ ਬੰਦੇ ਇੱਥੇ ਬੈਠੇ ਆ। ਇਹਨਾਂ ਜਗ੍ਹਾ ਤੇ ਬਹਿ ਕੇ ਸਲਾਹਾਂ ਕਰਦੇ ਸੀ, ਭੁੱਖੇ ਢਿੱਡ ਵੀ ਬੈਠੇ ਰਹੇ ਆ, ਜਿਹਦੀ ਹੈਲਪ ਵੀ ਕਰਦੇ ਰਹੇ ਆ। ਉਹ ਸਾਰੇ ਬੰਦੇ ਇੱਥੇ ਬੈਠੇ ਰਹੇ ਆ ਕਿਉਂਕਿ ਹਰੇਕ ਨੇ ਆਪਦਾ ਔਖਾ ਟਾਈਮ ਕੱਢਿਆ। ਉਦੋਂ ਕੋਈ ਜਗ੍ਹਾ ਨਹੀਂ ਹੁੰਦੀ ਸੀ, ਕੋਈ ਬੰਦੇ ਨੂੰ ਜਾਣਦਾ ਨਹੀਂ ਹੁੰਦਾ ਸੀ। ਸਿਰਫ ਇੱਕ ਇਹ ਪਰੇਸ਼ਾਨ ਰਮਲਾ ਜਿਹੜਾ ਸਾਡੇ ਪੰਜਾਬੀਆਂ ਨੇ ਨਾਂ ਦਿੱਤਾ ਰੰਬਲਾ ਰਵਾਲ ਨੂੰ ਪਰੇਸ਼ਾਨ ਰੰਬਲਾ। ਤੇ ਇੱਥੇ ਬੰਦੇ ਸਾਡੇ ਆ ਕੇ ਗੱਲਾਂ ਕਰਦੇ ਹੁੰਦੇ ਸੀ, ਆਹ ਪਾਸੇ ਬਾਉਂਡਰੀ ਤੇ ਬਹਿੰਦੇ ਹੁੰਦੇ ਸੀ ਤੇ ਗੱਲਾਂ ਬਾਤਾਂ ਮਾਰ ਕੇ ਸਲਾਹ ਕਰਨੀ ਹੁੰਦੀ immigration ਦੀ ਜਾਂ immigration ਕਦੋਂ ਖੁੱਲਦੀ ਆ ਤੇ ਕੀ ਗੱਲਬਾਤ ਆ, ਉਹਦੇ ਬਾਰੇ ਸਾਰੀ ਸਲਾਹ ਕਰਦੇ ਹੁੰਦੇ ਸੀ। ਇਹ ਹੈ ਪਰੇਸ਼ਾਨ ਰਮਲਾ ਜੋ ਕਿ ਮੈਂ ਤੁਹਾਨੂੰ ਦਿਖਾ ਰਿਹਾ। ਇਹਨੂੰ ਸਾਡੇ ਪੰਜਾਬੀ ਬੰਦੇ ਆਂਹਦੇ ਆ ਤੇ ਸਰਚਿੰਗ ਦੇ ਵਿੱਚ ਗੂਗਲ ਤੇ ਨਹੀਂ ਆਉਂਦਾ ਪਰੇਸ਼ਾਨ ਰੰਬਲਾ, ਉੱਥੇ ਤੁਹਾਡੇ ਕੋਲ ਰੰਬਲਾ ਰਵਾਲ ਹੀ ਆਊਗਾ ਜੋ ਤੁਸੀਂ ਗੂਗਲ ਤੇ ਸਰਚ ਕਰੋਗੇ। ਇਹ ਸਾਡਾ ਪਰੇਸ਼ਾਨ ਰੰਬਲਾ ਸਾਡੇ ਪੰਜਾਬੀਆਂ ਨੇ ਨਾਂ ਦਿੱਤਾ ਇਹਨੂੰ। ਤੇ ਗਾਂਹ ਇੱਥੇ ਇੱਕ ਫੇਰ ਚੌਂਕ ਬਣਾਇਆ ਇਹਨਾਂ ਨੇ। ਇਹ ਚੌਂਕ ਦੇ ਵਿੱਚ ਫੇਰ ਇਹ ਗੋਲ ਚੌਂਕ ਬਣਾ ਕੇ ਤੇ ਇਹਨਾਂ ਰੈਸਟੋਰੈਂਟ ਬਣਾਤੇ ਆ। ਪਹਿਲਾਂ ਰੈਸਟੋਰੈਂਟ ਨਹੀਂ ਹੁੰਦੇ ਸੀਗੇ। ਤੇ ਇਸ ਜਗ੍ਹਾ ਤੇ ਜਿਹੜੀ ਆਹ ਜਗ੍ਹਾ ਨਾ, ਆਹ ਜਗ੍ਹਾ, ਇਹ ਜਗ੍ਹਾ ਜਿਹੜੀ ਬੈਕ ਸਾਈਡ ਤੇ ਮੈਂ ਤੁਹਾਨੂੰ ਦਿਖਾਵਾਂ, ਜਿਹੜੀ ਜਗ੍ਹਾ ਮੇਰੇ ਬੈਕ ਸਾਈਡ ਤੇ, ਇੱਧਰ ਚੋਰੀ ਡਕੈਤੀ ਵੱਧ ਹੁੰਦੀ ਆ। ਇਹ ਏਰੀਆ ਹੈਗਾ ਸੁੰਨਾ। ਇੱਧਰ ਨੂੰ ਤੁਸੀਂ ਜਾਓਗੇ ਤੇ ਆਪਦੇ ਆਪ ਨੂੰ ਸੰਭਾਲ ਕੇ ਜਾਣਾ, ਚੀਜ਼ਾਂ ਸਾਰੀਆਂ ਸੰਭਾਲ ਕੇ ਜਾਣੀਆਂ। ਇੱਥੇ ਇਹ ਵੀ ਬਹੁਤ ਵੱਡਾ ਖਤਰਾ ਰਹਿੰਦਾ, ਇੱਥੇ ਬੰਦਿਆਂ ਦੇ ਮੋਬਾਈਲ ਚੋਰੀ ਹੋਣੇ, ਟੂਰਿਸਟ ਨੂੰ ਜਾਂ ਕਿਸੇ ਨੂੰ ਉਹ ਬੰਦੇ ਨੂੰ ਫੜ ਸਕਦੇ ਆ। ਇਸ ਲਈ ਆਪਦਾ ਚੁਸਤ ਫੁਰਤ ਹੋ ਕੇ ਆਪਦਾ ਆਪ ਰਹਿਣਾ ਪੈਂਦਾ। ਪੁਲਿਸ ਜਿਹੜੀ ਆ ਉਹ ਤੁਹਾਡਾ ਬੜਾ ਕੋਆਪਰੇਟ ਕਰਦੀ, ਉਹ ਸਮਝਾਉਂਦੀ ਆ ਸਾਰੀਆਂ ਗੱਲਾਂ, ਗੱਡੀ ਮਿੰਟ ਮਿੰਟ ਤੇ ਫਿਰਦੀ ਆ। ਇਹ ਚੀਜ਼ ਦਾ ਇਹ ਵੀ ਇੱਥੇ ਇੱਕ ਹੈਗਾ ਡਿਸਐਡਵਾਂਟੇਜ ਆ ਵੀ ਇੱਥੇ ਲੋਕਾਂ ਨਾਲ ਕਈ ਵਾਰੀ ਚੋਰੀਆਂ ਵੀ ਹੋ ਗਈਆਂ। ਆਹ ਦੁਕਾਨਾਂ ਬਣ ਗਈਆਂ। ਉਹ ਜਿੱਧਰ ਨੂੰ ਸਾਈਕਲ ਜਾ ਰਿਹਾ ਨਾ, ਉਹ ਰਾਹ ਜਿਹੜਾ ਇਹ ਜਮਾਂ ਸੁੰਨਾ, ਇੱਧਰ ਰਾਤ ਨੂੰ ਨਹੀਂ ਜਾਈਦਾ, ਤੁਹਾਨੂੰ ਪਤਾ ਲੱਗ ਜੂਗਾ।
यूट्यूब का वीडियो।
ਹਾਂ, ਹਾਂਜੀ ਦੋਸਤੋ, ਆਪਾਂ ਪਰੇਸ਼ਾਨ ਰਮਲਾ ਤੇ ਗੇੜਾ ਲਾਉਂਦੇ ਸੀਗੇ। ਆ ਵੇਖੋ, ਤੁਹਾਨੂੰ ਪੁਲਿਸ ਦੀ ਵੀ ਗੱਡੀ ਦੱਸੀ, ਬੜੀ ਸਿਕਿਉਰਿਟੀ ਟਾਈਟ ਆ ਤੇ ਇੱਥੇ ਪੁਲਿਸ ਹੁੰਦੀ ਆ। ਤੇ ਆਪਾਂ ਕੋਈ ਬੰਦਾ ਆਪਦਾ ਦੇਸੀ ਲੱਭੀਏ ਜਿਹਦੇ ਨਾਲ ਆਪਾਂ ਗੱਲ ਕਰ ਸਕੀਏ। ਮੈਨੂੰ ਇੱਕ ਭਰਾ ਮਿਲੇ ਆ ਜੋ ਹਿੰਦੀ ਬੋਲਣਗੇ ਤੇ ਉਹਨਾਂ ਨਾਲ ਆਪਾਂ ਇੱਥੋਂ ਦੀ ਗੱਲਬਾਤ ਕਰਦੇ, ਕੀ ਮਾਹੌਲ ਆ, ਕਿਵੇਂ ਆ ਤੇ ਕੀ ਹਾਂ, ਇਹ ਉਹਨਾਂ ਨਾਲ ਹਿੰਦੀ ਆ। Hello, how are you?
I'm good.
Do you speak English या हिंदी, उर्दू? आप हिंदी, पंजाबी समेत हिंदी समझ?
हाँ, हिंदी, इंग्लिश, उर्दू, हाँ, कोई मुश्किल नहीं।
हिंदी। हिंदी में बात करेंगे क्योंकि ऑडियंस हमारी हिंदी अच्छे से, इंग्लिश नहीं आती।
जी, कोई मसला नहीं है।
आपका क्या हाल है?
बस ठीक है इधर, हाँ।
ठीक ठाक है बिल्कुल।
ठीक ठाक है।
आप टूरिस्ट आए हुए इधर?
हाँ, इधर घूमने के लिए आया।
घूमने आए हो ना? ठीक है। ये जो जगह है इसका नाम है परेशान रमला। ये परेशान रमला इसको क्यों कहते हैं, आपको मालूम है?
असर से मैं इस जगह पे आके बैठता हूँ, बहुत सारी पाकिस्तानी, बांग्लादेशी, इंडियन से मिलता हूँ।
ये यहाँ पे रखो, मेरे को बात इसमें ना नजदीक करोगे बात जा।
तो इधर बहुत सारी बंदा आके बैठता है, एक कम्युनिटी मिलता है, कोई ना कोई अपना मिल जाता है, इंडिया पाकिस्तान का बंदा लोग को मिल जाता है।
हाँ जी
तो इधर आके बंदा लोग टाइम स्पेंड करता है, बैठता है, घर में बात करता है, रिलैक्स मतलब एक हाँ, रिलैक्स करता है।
जी जी, हाँ, इधर रिलैक्स करता है। ये मेरे को किसी ने बताया था पहले, मेरे को जो हमारे पुराने हैं ना सीनियर जो पहले आए हैं वो बताते हैं इधर परेशान रमला इसका नाम रख दिया, ये इसका नाम है रमला रवाल। लेकिन जो पहले से लोग आए ना उसको दिक्कत बनती थी, इधर बैठते थे, डिस्कशन करते थे काम के लिए, क्या करें भाई immigration खुली है कैसे, ये बातें करते, इसी के लिए फेमस है ये।
जी जी जी, हाँ, 100%, 100%।
ये और ये मैं पूछता आपको घर की याद आती है आपकी?
जी जी जी, बिल्कुल, क्योंकि परदेश रहेगा, घर का याद आएगा, फैमिली का याद तो आता रहता है।
जी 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 जी। और घर में सब अच्छा है, ठीक ठाक है सभी, सारी फैमिली ओके ठीक ठाक है?
जी, अल्हम्दुलिल्लाह सब ठीक ठाक है। जी जी, सब ठीक ठाक है।
और जो इधर लोग आते हैं, जो इधर की लाइफ और इधर उधर की लाइफ का कोई डिफरेंस है आपको मालूम पड़ा हो?
इधर एक्चुअली पाजी जो डिफरेंस है, इधर जॉब का थोड़ा क्राइसिस है।
हाँ
मतलब जिनके पास पेपर नहीं है इनके लिए बहुत सारी मुश्किल है, इनको जॉब मिलने के लिए थोड़ा दिक्कत मिल जाता है, क्योंकि इधर इलीगल कोई किसी को नहीं रखता है, ठीक है, शॉप में नहीं रखता है, क्योंकि कंट्रोल बहुत सारा होता है।
जी जी, हाँ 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 जी जी जी
तो इस हिसाब से जॉब का थोड़ा क्राइसिस है। किसी का वर्क का परमिशन मिलेगा तो फिर इनको अल्हम्दुलिल्लाह अच्छा अच्छा जॉब मिल जाता है, बहुत सारी बंदे को अच्छा तनख्वाह मिल रहा है।
जी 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 जी। और ये मैं आपसे पूछना चाह रहा हूँ, इधर की लाइफ और हमारे बांग्लादेश, इंडिया, पाकिस्तान की लाइफ में कानून में जो सेफ्टी है, जो सिस्टम है, इधर की लाइफ अच्छी है या उधर की अच्छी है?
नहीं, इधर का सेफ्टी अच्छा है। आप हिसाब लगाएगा, इधर का पुलिस बहुत अच्छा है।
अच्छा जी
कोई कुछ भी आपको मुश्किल हो रहा है, आप कॉल करो, पुलिस तुरंत आ जाता है।
जी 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 जी
सिक्योरिटी अच्छा है। लेकिन अभी फिलहाल बहुत सारी कंट्री से आदमी लोग आ रहा है, अफ्रीका दूसरा दूसरा जगह से आ रहा है।
जी जी
हालात थोड़ा खराब हो रहा है, लेकिन ओवरऑल ठीक है, सिक्योरिटी, लाइफ स्टाइल ओके।
जी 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 जी। और जो इधर आदमी आता है उसको कोई दिक्कत नहीं आती खाने पीने की? जैसे उधर हमारे रोटी खाते हैं, इधर कैसा इजीली सब कुछ चल जाता है ना?
जी। इधर तो आप देखिए तो ये जो रवाल है, जो स्पेसिफिक ये एरिया है, बहुत सारे कम्युनिटी का शॉप है, खास करके इंडियन रेस्टोरेंट, पाकिस्तानी, बांग्लादेशी, हर कंट्री का रेस्टोरेंट है, फूड है, सब्जी, चावल, आटा सब कुछ मिल जाता है, सब कुछ मिल जाता है।
हाँ हाँ जी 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 जी
कोई फील नहीं कर सकता कि मैं दूर हूँ, घर का खाना मिल जाता है।
जी जी। इधर टूरिस्ट भी बहुत ज्यादा आता होगा ना?
जी जी, टूरिस्ट बहुत आता है, खास करके ये वेदर का वजह से टूरिस्ट लोग आता है, इनको पसंद लगता है।
जी
ये स्विट्जरलैंड वाला या फ्रांस वाला, ये लोग लोकल लोग इधर आता है, टाइम स्पेंड करते हैं, खास करके समर पे।
जी
समर में बहुत अच्छा लगता है इनको बार्सिलोना।
हाँ जी जी जी। ये और ये भी मैंने देखा, ये भी देखो ना पुलिस की गाड़ियां यहाँ पे घूमती हैं, ये जा रही हैं, ये सेफ मालूम पड़ता है यार, पुलिस है ना, कुछ नहीं होगा।
जी जी, पुलिस हमेशा चक्कर लगाता है, देखता है कि कुछ मसला हो रहा है कि नहीं है, ड्यूटी पे चक्कर लगाता है।
हाँ
ये अच्छी बात है।
जी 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 पुलिस है भी बहुत है यहाँ पे। मेरे को लगता है बार्सिलोना में चार पांच तरह की पुलिस है।
है, हाँ, चार।
उधर मैड्रिड में एक दो पुलिस है, इधर चार पांच तरह की गाड़ियां ढूंढती हैं।
जी जी। ये मैड्रिड में भी ऐसा नहीं है, लेकिन बार्सिलोना में चार पांच कैटेगरी का होता है।
जी। तभी कंट्रोल।
एक स्पेशल फोर्स भी होता है जिनके पास वो सख्त कानून होता है।
हाँ जी।
कुछ भी होता है, कोई लफड़ा होता है, तुरंत आ जाता है। इनके पास हैवी हैवी पावर है।
वो आपको अब ਮੇਬੀ। ਤੇ ਮੈਂ ਤੁਹਾਨੂੰ ਵੀ ਨਾਲ ਦੀ ਨਾਲ ਦੱਸ ਸਕਾਂ, ਜਿਹੜੇ ਆਪਾਂ ਗੱਲ ਕਰਦੇ ਪਦਰੋਨਾਮੈਂਟੋ ਇੱਥੇ ਕਰਾਉਨੇ ਆ, ਪੈਸੇ ਲੈ ਕੇ ਕਰਾ ਲੈਂਦੇ ਆ। ਮੈਂ ਤੁਹਾਨੂੰ ਸਲਾਹ ਦਿੰਦਾ ਰੈੱਡ ਕਰਾਸ ਦੀ ਕਰਾ ਲਓ, ਕੱਟੀ ਨਹੀਂ ਜਾਂਦੀ। ਤੇ ਆਪਣੇ ਦੋਸਤ ਇਹ ਭਰਾ ਹਿੰਦੀ ਵਿੱਚ, ਉਰਦੂ ਵਿੱਚ ਬੋਲ ਕੇ ਦੱਸਣਗੇ। ਤਾਜ਼ਾ ਤਾਜ਼ਾ ਐਕਸਪੀਰੀਅੰਸ ਆ ਜੋ ਕਹਿੰਦੇ ਭਾਈ ਸ਼ੇਅਰ ਕਰੋ ਸਾਡੇ ਭਰਾਵਾਂ ਦੇ ਨਾਲ, ਉਹਨਾਂ ਨੂੰ ਪਤਾ ਲੱਗੇ ਸੱਚਾਈ ਕੀ ਆ, ਸਾਡੇ ਬੰਦੇ ਕਹਿੰਦੇ ਕੀ ਆ। ਤੇ ਸਾਡੇ ਬੰਦੇ ਯਕੀਨ ਕਰਕੇ ਚੋਰੀ ਵੀ ਪੈਸੇ ਦੇ ਦਿੰਦੇ ਆ। ਤੇ ਉਹ ਭਾਜੀ ਸਾਨੂੰ ਦੱਸਣਗੇ ਵੀ ਕੀ ਹੋਇਆ, ਕਿਹੜੇ ਬੰਦੇ ਨਾਲ ਕਿੱਡਾ ਤਕੜਾ ਫਰਾਡ ਹੋ ਗਿਆ ਕਿ ਪਦਰੋਨਾਮੈਂਟੋ ਦੇ ਨਾਂ ਤੇ। ਮੈਂ ਹੈਰਾਨ ਹੋ ਗਿਆ, ਇਹ ਕਲਿੱਪ ਐਡ ਕਰਨ ਲੱਗਾ ਦੁਬਾਰਾ। ਮੈਨੂੰ ਇੰਨੀ ਵੱਡੀ ਹੈਰਾਨੀ ਆ ਵੀ ਇੰਨੇ ਪੈਸੇ ਵੀ ਕੋਈ ਲੈ ਸਕਦਾ। पदरोनामेंटो का क्या सिस्टम बता रहे हैं आप?
पाद्रामेंतो का एक्चुअली पाजी जो सिस्टम चल रहा है इन दिनों जो सिस्टम चल रहा है एम्पाद्रामेंतो का, आपको पता है कि पुर्तगाल का immigration का बारे में उधर भी हालात हम लोग का आदमी लोग ने खराब किया।
जी।
ठीक है, इधर जो कुछ सिस्टम आएगा, ये सिस्टम को हम लोग भी खराब कर रहा है।
जी।
तो कुछ दिन पहले मैं देखा एक बंदा अपने काजिन को उन्होंने एड्रेस दिया, 2000 यूरो, 2000 यूरो लिया, इनको एड्रेस दिया।
जी। जो कराने का 2000 यूरो लिया।
हाँ, 2000 यूरो लिया, इनको घर का एड्रेस दिया। जब वो उस बंदा का सब कुछ हो गया, वो बंदा फ्रांस चला गया, तो इन्होंने इसका एड्रेस काट दिया। इनको पता भी नहीं है कि उनका एड्रेस सही है कि नहीं है।
जी
तो सबसे मेरा जो सजेशन है, जो बंदा लोग, जो भाई लोग आ रहा है, आप लोग रेड क्रॉस से एम्पाद्रामेंतो कराइए।
जी जी।
ये बहुत सेफ है। एक बार आपका ये हो जाएगा रेड क्रॉस से, ये आपका आप टेंशन फ्री, परमानेंट हो जाएगा।
परमानेंट हो जाएगा।
सिर्फ 3-4 महीने के बाद आप एक पेपर उठाओ, that's it.
आओ।
ये सबसे इजी और सबसे अच्छा डिसीजन सिस्टम है।
जी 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 जी।
ये सबसे अच्छा होएगा क्योंकि आप किसी से, आपका जान पहचान वाला भी किसी से एड्रेस लेगा, वो काट देगा, आपको खुद को भी पता नहीं चलेगा, आगे से वो काट देगा वो।
गुड। जी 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 जी
तो इससे अच्छा है आप लोग रेड क्रॉस से कराइए, आप लोगों के लिए अच्छा है, कम से कम आप सेफ हो, आपका डॉक्यूमेंट भी खराब नहीं होएगा, आप बिल्कुल टेंशन फ्री हो।
जी जी जी। Okay, thank you.
Okay, welcome.
मैं Punjabi में थोड़ा बताता हूँ। ਆ ਭਰਾ ਆਪਣੇ ਨੇ ਦੱਸਿਆ ਵੀ ਕਹਿੰਦੇ ਪਦਰੋਨਾਮੈਂਟੋ ਦੇ ਨਾਂ ਤੇ ਨਾ 2000 ਯੂਰੋ ਲਏ ਬੰਦੇ ਨੇ, ਰਿਲੇਟਿਵ ਨੇ ਲਏ ਆ 2000 ਯੂਰੋ। ਲੈ ਕੇ ਉਦੋਂ ਮੁੜ ਕੇ ਬੰਦਾ ਫਰਾਂਸ ਚਲਾ ਗਿਆ। ਜਿਹਨੇ ਪਦਰੋਨਾਮੈਂਟੋ ਕਰਾਈ ਸੀ ਉਹ ਫਰਾਂਸ ਚਲਾ ਗਿਆ ਤੇ ਮਗਰੋਂ ਜਿਹਦੇ ਕੋਲ ਕਰਵਾਈ ਸੀ ਉਹ ਸੱਜਣ ਭਰਾ ਨੇ ਐਡਾ ਵੱਡਾ ਕੰਮ ਕੀਤਾ, ਉਹਨੇ ਚੱਕ ਕੇ ਉਹਦੀ ਪਦਰੋਨਾਮੈਂਟੋ ਕਟਾਤੀ, ਨਾਲੇ 2000 ਯੂਰੋ ਲੈ ਲਿਆ। ਉਹ ਬੰਦਿਆਂ ਨੂੰ ਸ਼ਰਮ ਚਾਹੀਦੀ ਆ, ਇਹੀ ਕਹਿ ਸਕਦੇ ਆ। ਇਦੋਂ ਵੱਧ ਉਹਨਾਂ ਨੂੰ ਕੀ ਕਹਿ ਸਕਦੇ? ਉਹਨਾਂ ਨੂੰ ਕੋਈ ਰੱਜ ਨਹੀਂ ਆਉਣਾ, ਕਿਸੇ ਦੇ ਪੈਸੇ ਗਰੀਬ ਦੇ ਲੈ ਕੇ ਤੁਸੀਂ ਰੱਜ ਨਹੀਂ ਸਕਦੇ। ਤੇ ਇਹਦੇ ਲਈ ਉਹ ਬੰਦਿਆਂ ਨੂੰ ਸ਼ਰਮ ਹੀ ਚਾਹੀਦੀ ਆ। ਆਪਾਂ ਗਾਲਾਂ ਤਾਂ ਕੱਢ ਨਹੀਂ ਸਕਦੇ, ਉਹਨੂੰ ਸ਼ਰਮ ਹੀ ਕਹਿ ਸਕਦੇ ਵੀ ਸੋਚੋ ਕੁਝ, ਜੇ ਤੁਸੀਂ 2000 ਯੂਰੋ ਲੈ ਹੀ ਲਿਆ, ਪਹਿਲੀ ਗੱਲ ਤਾਂ ਲੀਗਲ ਹੀ ਹੈ ਨਹੀਂ ਗਾ ਇਹ। ਤੁਸੀਂ ਪੈਸੇ ਲੈ ਕੇ ਐਡਾ ਵੱਡਾ ਕੰਮ ਕਰਦੇ, ਫੇਰ ਤੁਸੀਂ ਪਿੱਛੋਂ ਕਟਾ ਵੀ ਦਿੰਦੇ ਹੋ, ਉਹਨੇ ਪਤਾ ਨਹੀਂ ਕਿਵੇਂ ਪੈਸੇ ਦਿੱਤੇ ਹੋਣੇ ਆ। ਇਹ ਗੱਲ ਮੈਂ ਤੁਹਾਨੂੰ ਦੱਸੀ ਆ ਵੀ ਇਹ information ਤੁਹਾਨੂੰ ਤਾਂ ਦੇਣ ਦੀ ਕੋਸ਼ਿਸ਼ ਕੀਤੀ ਹੈ ਵੀ ਸਾਡੇ ਭਰਾਵਾਂ ਨਾਲ ਬੜਾ ਕੁਝ ਹੁੰਦਾ ਤੇ ਆਪਦੇ ਆਪ ਨੂੰ ਸੰਭਲ ਕੇ, ਸੋਚ ਸਮਝ ਕੇ ਪਹਿਲਾਂ information ਲਿਆ ਕਰੋ, ਫੇਰ ਕੰਮ ਕਰਿਆ ਕਰੋ। ਇੰਨੇ ਪੈਸੇ ਨਹੀਂ ਦਈਦੇ ਤੇ ਨਾਲੇ ਰੈੱਡ ਕਰਾਸ ਦਾ ਕਾਨੂੰਨ ਇੱਥੇ ਹੈਗਾ, ਤੁਸੀਂ ਕਿਉਂ ਨਹੀਂ ਕਰਾਉਂਦੇ? ਫੇਰ ਤੁਸੀਂ ਪੈਸਿਆਂ 'ਚ ਫਸਦੇ ਆ। ਇਹ ਚੱਕਰ ਨਾ ਕਰਿਆ ਕਰੋ।
हमेशा ये स्कूटर लेके ड्यूटी पे रहता है, गाड़ी लेके।
हाँ हाँ, ये सिविल में भी बहुत रहता है, बोलता है सिविल में भी।
सिविल में भी होता रहता है, चेक लगाता है।
अच्छी बात है, फिर ही कंट्रोल होता है ना इधर।
जी, कंट्रोल होता है।
इधर बोलते हैं जो क्राइम हो जाए, ये मोसोस है, जो वाइट वाली गाड़ी और ब्लू वाली है, जो क्राइम का कंट्रोल करती है जो, ये अच्छी बात है, सभी इधर का कंट्रोल करते हैं।
जी जी,
और भाई thank you, आपसे मिलके बहुत अच्छा लगा।
आपको भी बहुत बहुत शुक्रिया, आपसे भी मिलके बहुत अच्छा लगा।
Thank you, thank
आपका वीडियो मैं हमेशा देखता हूँ, आप बहुत नाइस बंदा है।
ji, thank you
आप जो खास करके पाजी जो information देता है बिल्कुल वो जेन्युइन होता है, 100% क्लियर होता है।
जी जी
ये बहुत अच्छा लगता है, खास करके मैं बांग्लादेश से हूँ, मेरे को बहुत अच्छा लगता है।
जी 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 जी, thank you, thank you
मैं हमेशा आपको फॉलो करता हूँ और सबको ये रिक्वेस्ट है भाई को फॉलो करो। कोई भी ये Spain का बात लेके कोई भी information आप लोग कमेंट करो, ये भाई आप लोगों को मदद करेगा, हेल्प करेगा, ऑथेंटिक information आप लोगों को प्रोवाइड करेगा।
जी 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 भाई, thank you,
सबको have a good day, हम लोगों के लिए दुआ करना। अल्लाह हाफिज, अस्सलाम वालेकुम।
thank you, thank you भाई। ਇਹ
Welcome.
Channel ਦਾ ਨਾਮ ਹੈ ਤੁਹਾਨੂੰ, ਤੁਸੀਂ ਸਰਚ ਕਰ ਲਓ, ਮੈਂ ਤੁਹਾਨੂੰ ਦੱਸਦਾ। ਹਾਂਜੀ ਦੋਸਤੋ, ਇੱਥੇ ਕਰਦੇ ਆਪਾਂ ਵਲੌਗ ਨੂੰ ਖਤਮ। ਉਮੀਦ ਕਰਦਾ ਤੁਹਾਨੂੰ ਵੀਡੀਓ ਬਹੁਤ ਬਹੁਤ ਚੰਗੀ ਲੱਗੀ ਹੋਊਗੀ ਤੇ thank you, ਧੰਨਵਾਦ। ਚੈਨਲ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਤੇ ਕਮੈਂਟ ਕਰ ਲਓ, ਮੈਨੂੰ ਦਿਓ ਸੁਜੈਸ਼ਨ, ਆਪਾਂ ਵੀਡੀਓ ਕਿਸ ਟਾਈਪ ਦੀ ਬਣਾ ਸਕਦੇ ਹਾਂ, ਕਿਵੇਂ ਤੁਹਾਡੀ ਹੈਲਪ ਆਪਾਂ ਹੋਰ ਕਰ ਸਕਦੇ ਹਾਂ, ਇਹਦੇ ਅਕੋਰਡਿੰਗ ਮੈਨੂੰ ਸੁਜੈਸ਼ਨ ਦਿਓ। ਤੇ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਰਮਲਾ ਰਵਾਲ, ਜੋ ਕਿ ਪਰੇਸ਼ਾਨ ਰਮਲਾ, ਸਾਡੇ ਦੇਸੀ ਭਰਾ ਬੜੀ ਦੂਰ ਦੂਰ ਤੋਂ ਆ ਕੇ ਉੱਥੇ ਡਿਸਕਸ਼ਨ ਕਰਦੇ ਹੁੰਦੇ ਸੀਗੇ ਤੇ ਇਹਦੇ ਬਾਰੇ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਹੈ। Thank you, ਧੰਨਵਾਦ। ਤੁਸੀਂ ਚੈਨਲ ਨਾਲ ਬਣੇ ਰਹੋ, ਤੁਹਾਡਾ ਹੀ ਬੜੀ ਵੱਡੀ ਸਪੋਰਟ ਆ, ਤੁਹਾਡਾ ਭਰਾ ਤੁਹਾਡੀ ਸਪੋਰਟ ਨਾਲ ਹੀ ਉੱਠਦਾ। ਤੇ thank you, ਧੰਨਵਾਦ। ਮਿਲਦੇ ਹਾਂ ਨਵੀਂ ਵੀਡੀਓ ਵਿੱਚ ਤੇ thank you, bye bye. ਖੁਸ਼ ਰਿਹਾ ਕਰੋ, ਵਸਦੇ ਰਿਹਾ ਕਰੋ ਤੇ ਪਰਵਾਹ ਨਹੀਂ ਮੰਨਣੀ ਕਿਸੇ ਗੱਲ ਦੀ, ਸਭ ਕੰਮ ਹੋ ਜਾਂਦੇ ਆ।